ਮੇਰਾ ਸੋਹਣਾ ਪੁੱਤਰ, ਮੇਰਾ ਪੁੱਤਰ ਕਦੇ ਨਹੀਂ ਹੋਇਆ। ਮੇਰੇ ਪੁੱਤਰ ਨੇ, ਮੇਰਾ ਪੁੱਤਰ ਤਾਂ ਆਪ ਦਾ ਮੇਰਾ ਸੋਹਣਾ, ਮੇਰੇ ਪੁੱਤਰ ਨੇ ਕਦੇ ਨਹੀਂ ਕਿਸੇ ਦਾ ਮਾੜਾ ਸੋਚਿਆ ਸੀ। ਰੱਬਾ, ਮੇਰੇ ਪੁੱਤਰ ਨੂੰ
ਫਿਰੋਜ਼ਪੁਰ ਫਾਜ਼ਿਲਕਾ ਦੀ ਬੰਦੇਖਾਨੀ ਸੜਕ ਨੇ ਅੱਜ ਫਿਰ ਕਿਵੇਂ ਮਾਪਿਆਂ ਦਾ ਇੱਕ ਹੋਰ ਪੁੱਤ ਮੌਤ ਦੀ ਅਜਿਹੀ ਗਹਿਰੀ ਨੀਂਦ ਸੁਲਾ ਦਿੱਤਾ ਹੈ, ਜਿਹੜਾ ਕਿ ਕਦੇ ਵਾਪਸ ਨਹੀਂ ਆਏਗਾ। ਅਤੇ ਕਿਵੇਂ ਐਕਸੀਡੈਂਟ ਹੋਣ ਤੋਂ ਬਾਅਦ 3-4 ਘੰਟਿਆਂ ਬਾਅਦ ਵੀਡੀਓ ਵਾਇਰਲ ਹੋਣ ਤੋਂ ਬਾਅਦ ਮ੍ਰਿਤਕ ਦੀ ਪਹਿਚਾਣ ਹੋਈ ਅਤੇ ਆਖਿਰ ਕਿਹੜੇ ਇਲਾਕੇ ਦਾ ਸੀ ਇਹ ਨੌਜਵਾਨ, ਦੱਸਾਂਗੇ ਤੁਹਾਨੂੰ ਇਸ ਵੀਡੀਓ ਵਿੱਚ ਪੂਰੀ ਹਾਦਸੇ ਦੀ ਇੱਕ ਇੱਕ ਗੱਲ। ਦਰਅਸਲ ਅੱਜ ਦਿਨ ਐਤਵਾਰ ਦੁਪਹਿਰ 3 ਵਜੇ ਦੇ ਕਰੀਬ ਗੁਰੂਹਰਸਹਾਏ ਤੋਂ ਮਹਿਜ 5-7 ਕਿਲੋਮੀਟਰ ਦੂਰੀ ਤੇ ਵਸੇ ਪਿੰਡ ਸੈਦੇ ਕੇ ਮੋਹਨ ਵਿਖੇ ਇੱਕ ਕਾਰ ਅਤੇ ਮੋਟਰਸਾਈਕਲ ਦੀ ਜ਼ਬਰਦਸਤ ਟੱਕਰ ਹੋ ਜਾਂਦੀ ਹੈ, ਜਿਸ ਦੌਰਾਨ ਮੋਟਰਸਾਈਕਲ ਪੂਰੀ ਤਰ੍ਹਾਂ ਚਕਨਾਚੂਰ ਹੋ ਜਾਂਦਾ ਹੈ, ਜਦੋਂ ਕਿ ਕਾਰ ਸੜਕ ਤੋਂ ਥੱਲੇ ਲੈ ਕੇ ਖਤਾਨਾ ਵਿੱਚ ਹੇਠਾਂ ਲੈ ਜਾਂਦੀ ਹੈ। ਹਾਦਸਾ ਇੰਨਾ ਭਿਆਨਕ ਸੀ ਕਿ ਮੋਟਰਸਾਈਕਲ ਸਵਾਰ ਜਿਸ ਦੀ ਕਿ ਮੌਕੇ ਤੇ ਮੌਤ ਹੋ ਗਈ। ਇਸ ਦੌਰਾਨ ਮੌਕੇ ਤੇ ਹਲਕੇ ਦੇ ਐਮਐਲਏ ਸਰਦਾਰ ਫੌਜਾ ਸਿੰਘ ਸਰਾਰੀ ਵੀ ਘਟਨਾ ਦੇ ਸਥਲ ਤੇ ਪਹੁੰਚੇ ਤੇ ਉਹਨਾਂ ਨੇ ਪੁਲਿਸ ਨੂੰ ਬਣਦੀ ਕਾਰਵਾਈ ਲਈ ਫੋਨ ਵੀ ਕੀਤਾ। ਇੰਨੇ ਸਮੇਂ ਵਿੱਚ 3-4 ਘੰਟੇ ਬੀਤ ਜਾਂਦੇ ਹਨ ਅਤੇ ਜਦੋਂ ਵੀਡੀਓ ਵਾਇਰਲ ਹੁੰਦੀਆਂ ਹਨ ਜਾਂ ਮੋਟਰਸਾਈਕਲ ਦੇ ਨੰਬਰ ਦੀਆਂ ਫੋਟੋਆਂ ਵਾਇਰਲ ਹੁੰਦੀਆਂ ਹਨ, ਤਾਂ ਇਹ ਵਾਇਰਲ ਵੀਡੀਓ ਪਰਿਵਾਰ ਤੱਕ ਪਹੁੰਚਦੀਆਂ ਹਨ ਤੇ ਜਿਵੇਂ ਹੀ ਪਰਿਵਾਰ ਨੂੰ ਆਪਣੇ ਪੁੱਤਰ ਦੀ ਮੌਤ ਦੀ ਪਤਾ ਲੱਗਦਾ ਹੈ, ਤਾਂ ਸਾਰਾ ਪਰਿਵਾਰ ਰੋਂਦਾ ਕੁਰਲਾਉਂਦਾ ਘਟਨਾ ਸਥਲ ਤੇ ਪਹੁੰਚ ਜਾਂਦਾ ਹੈ, ਜਿਵੇਂ ਕਿ ਤਸਵੀਰਾਂ ਤੁਸੀਂ ਦੇਖ ਹੀ ਰਹੇ ਹੋ। ਹੁਣ ਤੁਹਾਨੂੰ ਦੱਸ ਦਿੰਦੇ ਹਾਂ ਵੀ ਆਖਿਰ ਇਹ ਮ੍ਰਿਤਕ ਲੜਕਾ ਕੌਣ ਸੀ ਤੇ ਕਿਹੜੇ ਪਿੰਡ ਦਾ ਸੀ। ਇਹ ਮ੍ਰਿਤਕ ਲੜਕਾ ਜਿਸ ਦੀ ਕਿ ਸੜਕੀ ਹਾਦਸੇ ਵਿੱਚ ਅੱਜ ਮੌਤ ਹੋ ਗਈ ਹੈ, ਇਹ ਜਲਾਲਾਬਾਦ ਦੇ ਪਿੰਡ ਚੱਕ ਪਾਲੀਵਾਲਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਜਿਸ ਦਾ ਨਾਮ ਗੁਰਵਿੰਦਰ ਸਿੰਘ ਪੁੱਤਰ ਸੁਰਜੀਤ ਸਿੰਘ ਦੱਸਿਆ ਜਾ ਰਿਹਾ ਹੈ। ਫਿਲਹਾਲ ਇਸ ਹਾਦਸੇ ਦੀ ਅਸਲ ਵਜ੍ਹਾ ਕੀ ਸੀ, ਇਹ ਤਾਂ ਹੁਣ ਪੁਲਿਸ ਦੀ ਕਾਰਵਾਈ ਤੋਂ ਬਾਅਦ ਹੀ ਪਤਾ ਲੱਗੇਗਾ। ਹੁਣ ਹਲਕੇ ਦੇ ਐਮਐਲਏ ਫੌਜਾ ਸਿੰਘ ਸਰਾਰੀ ਅਤੇ ਪੁਲਿਸ ਪ੍ਰਸ਼ਾਸਨ ਅਤੇ ਪਰਿਵਾਰਿਕ ਮੈਂਬਰ ਕੀ ਕਹਿ ਰਹੇ ਹਨ, ਇੱਕ ਵਾਰ ਜ਼ਰੂਰ ਸੁਣ ਲੈਣਾ ਉਹਨਾਂ ਦੀ ਪੂਰੀ ਗੱਲਬਾਤ।
ਫਿਰੋਜ਼ਪੁਰ ਦਾ ਰਹਿਣ ਵਾਲਾ ਜੀ। ਮੇਰੇ ਮਾਮਾ ਜੀ ਦਾ ਲੜਕਾ ਸੀ, ਮੇਰਾ ਮੋਟਰਸਾਈਕਲ ਆ ਰਿਹਾ ਸੀ ਮੇਰੇ ਕੋਲੋਂ ਤੇ ਮੇਰੀ ਗੱਡੀ ਪਿੱਛੇ ਸੀ ਇਹਨਾਂ ਦੇ। ਜਨਾਨੀਆਂ ਸੀ ਚਲਾਉਣ ਵਾਲੀ ਗੱਡੀ, ਉਹਨਾਂ ਨੇ ਓਵਰਟੇਕ ਕੀਤਾ ਜੀ। ਮੋਟਰਸਾਈਕਲ 30, ਵੱਧ ਤੋਂ ਵੱਧ 35 ਸਪੀਡ ਤੇ ਸੀ। ਜਨਾਨੀਆਂ ਨੇ ਬਹੁਤ ਤੇਜ਼ ਗੱਡੀ ਮਾਰੀ ਹੈ ਜੀ, 160 70 ਦੀ ਸਪੀਡ ਤੇ ਸੀ। ਸਾਨੂੰ ਇਨਸਾਫ ਚਾਹੀਦਾ, ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਸਾਡਾ ਜਾਨ ਵਾਲਾ ਜੀ ਤੁਰ ਗਿਆ, ਸਾਡਾ ਇੱਕ ਗਰੀਬ ਗਰੀਬ ਘਰ ਦਾ ਮੁੰਡਾ ਤੁਰ ਗਿਆ ਜੀ। ਉਹਨਾਂ ਦਾ ਮਾਂ ਪਿਓ ਰੋ ਰੋ ਬਹੁਤ ਬੁਰਾ ਹਾਲ ਹੋ ਰਿਹਾ ਜੀ। ਸਾਨੂੰ ਇਨਸਾਫ ਚਾਹੀਦਾ, ਪਰਚਾ ਕਰਾਉਣਾ ਸਾਰਾ, ਸਾਨੂੰ ਹੋਰ ਕੋਈ ਉਮੀਦ ਨਹੀਂ ਸਰ। ਸਾਨੂੰ ਪਰਚੇ ਦੀ ਆਸ ਚਾਹੀਦੀ ਹੈ। ਸਰਕਾਰ ਤੋਂ ਬੇਨਤੀ ਕਰਦੇ ਆ, ਸਾਡਾ ਐਮਐਲਏ ਸਾਹਿਬ ਫੌਜਾ ਸਿੰਘ ਵੀ ਹੋ ਕੇ ਗਏ ਨੇ, ਮੌਕਾ ਦੇ ਕੇ ਗਏ ਨੇ।
ਹਾਂਜੀ, ਮੌਕੇ ਤੇ ਪਹੁੰਚੇ ਹੋਏ, ਉਹਨਾਂ ਨੇ ਮੌਕਾ ਦੇਖਿਆ ਜੀ। ਗੱਡੀ ਬਹੁਤ ਹੀ ਭਿਆਨਕ ਵੱਜੀ ਹੈ ਜੀ ਤੇ ਸਾਨੂੰ ਇਨਸਾਫ ਦਿੱਤਾ ਜਾਵੇ, ਬੇਨਤੀ ਕਰਦੇ ਹਾਂ ਜਨਾਬ। ਮੈਂ ਮੌਕੇ ਤੇ ਸਰ, ਮੌਕੇ ਦਾ ਗਵਾਹ ਵੀ ਆ, ਮੌਕੇ ਤੇ ਮੈਂ ਦੇਖਿਆ ਵੀ ਹਾਦਸਾ ਹੁੰਦਾ ਜੀ। ਬਹੁਤ ਕਹਿੰਦੇ ਨੇ ਵੀ ਭਿਆਨਕ, ਮੰਨ ਕੇ ਅਸੀਂ ਆਪਦੇ ਅੱਖੀਂ ਦੇਖਿਆ ਜੀ, ਬਹੁਤ ਭਿਆਨਕ ਐਕਸੀਡੈਂਟ ਹੋਇਆ ਜੀ।
ਵਿੱਚ ਮੰਦਭਾਗੀ ਘਟਨਾ ਵਾਪਰ ਗਈ, ਕੀ ਕਹਿਣਾ ਚਾਹੋਗੇ ਜੀ?
ਮਾੜੀ ਹੈ ਜੀ, ਜਿਹੜੇ ਬੇਤਹਾਸ਼ਾ ਵਹੀਕਲ ਚਲਾਉਂਦੇ ਆ। ਜਿਹੜੇ ਮੁੰਡੇ ਦੀ ਮੌਤ ਹੋਈ ਹੈ ਪਿੰਡ ਪਾਲੀ ਵਾਲੇ ਦਾ, ਤੇ ਮੋਟਰਸਾਈਕਲ ਤੇ ਸੀਗਾ। ਤੇ ਜਿਹੜੇ ਐਂਡੇਵਰ ਗੱਡੀ ਹੈ ਤੇ ਫਾਰਚੂਨਰ ਹੈ, ਅਜੇ ਨਹੀਂ ਕਲੀਅਰ ਹੋਇਆ, ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ। ਕੋਈ ਦੱਸ ਰਿਹਾ ਕਿ ਲੜਕੀਆਂ ਚਲਾਉਂਦੀਆਂ ਸੀ ਜਾਂ ਲੜਕੀਆਂ ਚਲਾਉਂਦੀਆਂ ਹੋਣ, ਮੁੰਡਾ ਚਲਾਉਂਦਾ ਹੋਵੇ, ਕੋਈ ਵੀ ਚਲਾਉਂਦਾ ਹੋਵੇ, ਕਿਸੇ ਦੀ ਜਾਨ ਲੈਣੀ ਤਾਂ ਮਾੜੀ ਗੱਲ ਹੈ। ਤੋ ਵਰਲਾਪ ਹੋ ਰਿਹਾ, ਤੁਸੀਂ ਸਾਰਾ ਕੁਝ ਦੇਖ ਹੀ ਰਹੇ ਹੋ। ਮਾਂ ਆ ਗਈ ਹੈ, ਉਹਦਾ ਬਾਪ ਆ ਚੁੱਕੇ ਨੇ। ਹੁਣ ਜਿਨ੍ਹਾਂ ਦਾ ਚਲਿਆ ਜਾਂਦਾ, ਨੁਕਸਾਨ ਤਾਂ ਹੁੰਦਾ ਹੈ, ਪਰ ਕੀਤਾ ਕੀ ਜਾਵੇ, ਜਿਹੜਾ ਹੋ ਗਿਆ। ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਆਉਂਦੇ ਨੇ ਤੇ ਉਹਨਾਂ ਦੇ ਦੋਸ਼ੀਆਂ ਦੇ ਖਿਲਾਫ ਕਾਰਵਾਈ ਹੋਏਗੀ, ਪਰਚਾ ਦਰਜ ਹੋਏਗਾ।
ਲੋਕੀ ਇੱਥੇ ਗੱਲਾਂ ਕਰ ਰਹੇ ਸੀ ਜੀ ਨਾ ਵੀ ਬਹੁਤ ਸਰਮਾਏਦਾਰ ਪਾਰਟੀ ਹੈ ਜਿਨ੍ਹਾਂ ਦੀ ਗੱਡੀ ਐਕਸੀਡੈਂਟ ਜਿਨ੍ਹਾਂ ਨੇ ਕੀਤਾ ਹੈ, ਕਿ ਇਹਨਾਂ ਵਿਚਾਰਿਆਂ ਨੂੰ ਇਨਸਾਫ ਮਿਲ ਪਾਏਗਾ ਜੀ?
ਬਿਲਕੁਲ ਜੀ, ਇਹ ਨਹੀਂ ਕਦੇ ਵੀ ਹੁੰਦਾ। ਕਾਨੂੰਨ ਦੇ ਹੱਥ ਲੰਬੇ ਨੇ, ਚਾਹੇ ਦੇਸ਼ ਦਾ ਸੁਪਰੀਮ ਕਿਉਂ ਨਾ ਹੋਵੇ, ਜਿਹੜਾ ਗੁਨਾਹ ਕਰਦਾ ਉਹਦੇ ਖਿਲਾਫ ਕਾਰਵਾਈ ਹੁੰਦੀ ਹੈ। ਸਰਮਾਏਦਾਰ ਪਾਰਟੀ ਹੋਣ ਦਾ ਮਤਲਬ ਥੋੜਾ ਹੁੰਦਾ ਕਿ ਉਹਨਾਂ ਨੂੰ ਕਾਨੂੰਨ ਛੂਟ ਦਿੰਦਾ ਕਿ ਤੁਸੀਂ ਬੰਦੇ ਮਾਰੋ।
ਕਿ ਤੁਹਾਡੇ ਵੱਲੋਂ ਪੁਲਿਸ ਨੂੰ ਹੁਕਮ ਦੇ ਦਿੱਤਾ ਗਿਆ ਜੀ?
ਬਿਲਕੁਲ ਜੀ, ਤੁਹਾਡੇ ਸਾਹਮਣੇ ਕੋਰਟ ਕਰ ਦੀ ਗੱਲ ਕੀਤੀ ਹੈ। ਉੱਥੇ ਪਿੱਛੇ ਇੱਕ ਕਿਸਾਨ ਯੂਨੀਅਨ ਦਾ ਹੈਗਾ ਸੀ, ਉੱਥੇ ਵੀ ਅੱਜ ਕੱਲ ਤੁਹਾਨੂੰ ਪਤਾ ਹੀ ਹੈ ਕਿ ਇਹ ਪ੍ਰਚਲਨ ਥੋੜਾ ਜਿਹਾ ਵੱਧ ਗਿਆ। ਤੇ ਉੱਥੋਂ ਇੱਥੇ ਪਹੁੰਚ ਰਹੇ ਨੇ, ਐਸਐਚਓ ਸਾਹਿਬ ਵੀ ਆ ਰਹੇ ਨੇ ਤੇ ਡਿਪਟੀ ਸਾਹਿਬ ਵੀ ਆ ਰਹੇ ਨੇ। ਬਾਕੀ ਐਸਆਈ ਇੱਥੇ ਮੌਕੇ ਤੇ ਹੈਗਾ, ਬਿਆਨ ਲਿਖ ਰਹੇ ਨੇ ਵਾਰਸਾਂ ਦਾ ਤੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਕੁ ਦੇ 3 ਵਜੇ ਦੇ ਕਰੀਬ ਇਹ ਐਕਸੀਡੈਂਟ ਹੋਇਆ। ਇਧਰੋਂ ਮੁੰਡਾ ਜਾ ਰਿਹਾ ਸੀ ਗੁਰਵਿੰਦਰ ਸਿੰਘ ਪੁੱਤਰ ਸਰਜੀਤ ਸਿੰਘ ਚੱਕ ਪਾਲੀ ਵਾਲੇ ਦਾ ਜੀ।
ਕਾਹਦੇ ਜਾ ਰਿਹਾ ਸੀ?
ਸਪਲੈਂਡਰ ਮੋਟਰਸਾਈਕਲ ਤੇ। ਉਧਰੋਂ ਅੱਗੋਂ ਗੱਡੀ ਆ ਰਹੀ ਸੀ ਫੋਰਚੂਨਰ, ਇਹ ਆਪਸ ਵਿੱਚ ਟਕਰਾਏ ਨੇ, ਮੁੰਡੇ ਦੀ ਮੌਕੇ ਤੇ ਡੈਥ ਹੋ ਗਈ ਹੈ। ਠੀਕ ਹੈ ਜੀ, ਤੇ ਉਹਦੇ ਪਰਿਵਾਰ ਆ ਗਿਆ, ਉਹਦੇ ਰਿਸ਼ਤੇਦਾਰ ਆ ਰਹੇ ਨੇ, ਹੋਰ ਜੋ ਕਾਰਵਾਈ ਕਾਨੂੰਨ ਦੇ ਮੁਤਾਬਿਕ ਆ।
ਕਿਹੜੀ ਗੱਡੀ ਸੀ? ਮੋਟਰਸਾਈਕਲ ਦਾ ਨੰਬਰ ਕੀ ਤੇ ਗੱਡੀ ਦਾ ਨੰਬਰ ਕੀ ਹੈ ਜੀ?
ਇਹ ਮੋਟਰਸਾਈਕਲ ਦਾ ਨੰਬਰ ਹੈਗਾ PB 25 H 6172, Splendor motorcycle ਹੈ ਤੇ ਗੱਡੀ ਦਾ ਨੰਬਰ ਹੈਗਾ PB 79 0071, Fortuner ਗੱਡੀ ਹੈ ਜੀ।
ਤੇ ਕਿਸੇ ਦੀ ਗ੍ਰਿਫਤਾਰੀ ਕੋਈ ਹੋ ਪਾਈ ਹੈ?
ਨਹੀਂ ਨਹੀਂ, ਇੱਥੇ ਮੌਕੇ ਤੇ ਕੋਈ ਵੀ ਨਹੀਂ ਮਿਲਿਆ ਸੀ।
ਇਹ ਸੁਣਿਆ ਗੱਡੀ ਨੂੰ ਓਵਰਟੇਕ ਚਲਾ ਰਹੀ ਸੀ, ਕੀ ਸਾਹਮਣੇ ਆਇਆ ਜੀ?
ਹਾਂ, ਪਿੰਡ ਵਾਲੇ ਕਹਿ ਰਹੇ ਨੇ, ਜੋ ਹੋਇਆ ਕਾਨੂੰਨ ਦੇ ਮੁਤਾਬਿਕ ਅਸੀਂ ਕਰਾਂਗੇ ਜੋ ਵੀ।
ਡੈੱਡ ਬੋਡੀ ਨੂੰ ਪੁਲਿਸ ਨੇ ਆਪਣੀ ਕਸਟਡੀ 'ਚ ਲੈ ਲਿਆ ਜੀ?
ਹਾਂ, ਲਿਆ ਹੈ ਜੀ, ਪਰ ਉਹ ਕਹਿੰਦੇ, ਹਾਂ, ਲੈ ਰਹੇ ਆ ਜੀ, ਉਹ ਕਹਿੰਦੇ ਸਾਨੂੰ ਆ ਲੈਣ ਦਿਓ ਪਰਿਵਾਰ, ਜਿਹੜੇ ਮ੍ਰਿਤਕ ਦੇ ਹੈਗੇ ਨਾ ਰਿਸ਼ਤੇਦਾਰ, ਉਹ ਕਹਿੰਦੇ ਸਾਡੇ ਆਉਣ ਤੇ ਕਾਰਵਾਈ ਕਰਿਓ ਜੋ ਵੀ।
ਗੱਡੀ ਨੂੰ? ਜਿਸ ਗੱਡੀ ਨੇ ਐਕਸੀਡੈਂਟ ਕੀਤਾ ਉਹਨੂੰ ਕਸਟਡੀ 'ਚ ਲੈ ਲਿਆ ਗਿਆ ਜੀ?
ਹਾਂ ਜੀ, ਉਹ ਖੜੀ ਜੀ, ਉਹ ਆਪਾਂ ਤਾਂ ਹੀ ਰੋਕੀ ਹੋਈ, ਕਿਸੇ ਨੂੰ ਹੱਥ ਨਹੀਂ ਲਾਉਣ ਦੇ ਰਿਹਾ, ਜੋ ਹੈ ਉਹ ਕਾਨੂੰਨ ਲੈ ਜਾਂਗੇ ਆਪਾਂ, ਕਸਟਡੀ 'ਚ ਹੀ ਲਾਂਗੇ।